ਨਾਭਾ ਕਿਲ੍ਹਾ। ਨਾਭਾ ਕਿਲ੍ਹੇ ਦੇ ਵਿੱਚ।
ਉਹ ਸਾਰਾ ਇਤਿਹਾਸ ਲਿਖ ਦਿੱਤਾ ਹੈ। ਸਾਰੀ ਗਿੜਗਿੜਾਉਂਦੀ ਰਹਿੰਦੀ ਸੀ ਜੀ ਕਿ ਰਾਜੇ ਸਾਨੂੰ ਇਨਸਾਫ ਦੇਣਗੇ ਕਿ ਨਹੀਂ, ਲੋਕਾਂ ਦੀ ਇਹ ਦੁਬਿਧਾ ਬਣੀ ਰਹਿੰਦੀ ਸੀ। ਪਰ ਮਹਾਰਾਜਾ ਹੀਰਾ ਸਿੰਘ ਨੇ ਆਪਣੇ ਦਰਵਾਜ਼ੇ ਖੁੱਲ੍ਹੇ ਰੱਖ ਕੇ ਔਰ ਦੁਨੀਆ ਨੂੰ ਆਵਾਹਨ ਕੀਤਾ, ਸੱਦਾ ਦਿੱਤਾ ਕਿ ਕਿਸੇ ਕਿਸਮ ਦੀ ਕੋਈ ਨਿੱਜੀ ਸਮੱਸਿਆ ਵੀ ਹੈ, ਉਹ ਮੇਰੇ ਦਰ ਤੁਹਾਡੇ ਲਈ ਹਮੇਸ਼ਾ ਖੁੱਲ੍ਹੇ ਰਹਿਣਗੇ। ਇਵੇਂ ਦਾ ਉਹ ਘਰ ਹੈ ਜੀ। ਸਰਕਾਰਾਂ ਆਈਆਂ, ਸਰਕਾਰਾਂ ਚਲੀਆਂ ਗਈਆਂ, ਅੰਗਰੇਜ਼ਾਂ ਦੇ ਆਉਣ ਜਾਣ ਦਾ ਵਕਤ ਵੀ ਬਣਿਆ। ਉਹਨਾਂ ਦੇ ਫਰਜ਼ੰਦ ਅੱਗੇ ਭਾਵੇਂ ਰਾਜਨੀਤੀ ਦਾ ਕੁਝ ਵੀ ਨਹੀਂ, ਖੇਲ ਖੇਲ ਇੱਥੇ ਉਹਨਾਂ ਨੂੰ ਬਖਸ਼ਿਸ਼ਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਨੇ, ਜੋ ਮੇਰੀ
ਨਾਮ ਜਿਨ ਕੈ ਮਨ ਕਹੈ ਨਾਨਕ ਸੱਚੇ ਸਾਹਿਬ, ਕਿਆ ਆਧਾਰ ਮੇਰਾ ਜੀ, ਭੁੱਖਾਂ ਸਭ ਗਵਾਏ, ਘਰ ਸ਼ਾਂਤ ਸੁਖ ਮਨ ਆਏ ਵਸਿਆ।
ਇੱਛਾ ਸਭ ਪੁਜਾਈ, ਸਦਾ ਕੁਰਬਾਨ ਕਰੋ ਪਿਆਰ, ਸਾਚਾ ਨਾਮ ਮੇਰਾ ਆਧਾਰ, ਵਾਜੇ ਪੰਚ ਸ਼ਬਦ ਤੁਧ ਘਰ ਸੁਭਾਗੈ। ਘਰ ਸੁਭਾਗੈ ਦੂਤ ਤੁਧ ਕਾਲ ਕੰਟਕ ਮਾਰਿਆ ਧੁਰ ਕਰ। ਕਹਿ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੈ, ਅਨਹਦ ਸੁਣੋ ਵਡ ਭਾਗਿਓ।
ਕਮੇਟੀ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ
ਵੀਰੇ ਪਿੱਛੇ ਪਿੱਛੇ।
ਕਹਿਣ ਲੱਗੇ ਕਿ ਬੁੱਧੂ ਸਾਹਿਬ, ਮੰਗ ਜਿਹੜੀ ਤੇਰੀ ਤਮੰਨਾ, ਜਿਹੜੀ ਤੇਰੀ ਇੱਛਾ, ਤੂੰ ਚਾਹੁੰਦਾ ਕੀ ਹੈ? ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਮੈਨੂੰ ਰੱਬ ਵਰਗੇ ਦਰਸ਼ਨ
ਹਾਂਜੀ, ਇੱਧਰ ਦੇਖੋ ਜੀ।
ਕੋਈ ਇੱਛਾ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜਿਹੜੇ ਅੰਮ੍ਰਿਤਧਾਰੀ ਮਾਤਾ ਬਖਸ਼ ਗੁਰੂ ਗੋਬਿੰਦ ਸਿੰਘ ਸਾਹਿਬ, ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ।
ਅੱਗੇ ਖੜ ਜੀ, ਦੇਖੋ ਭਾਜੀ, ਇੱਧਰ ਦੇਖੋ ਜੀ, ਸਾਹਮਣੇ ਦੇਖੋ ਇੱਧਰ।
ਸਿੰਘ ਜੀ ਨੇ ਜਗੀਰਾਂ।
ਚਾਚਾ ਜੀ, ਸਾਈਡ ਤੇ।
ਮਹਾਰਾਜਾ ਹੀਰਾ ਸਿੰਘ ਦਾ 180ਵਾਂ ਜਨਮ ਦਿਨ ਮਨਾਇਆ ਗਿਆ ਹੈ। ਤੁਸੀਂ ਕਿਵੇਂ ਮਹਿਸੂਸ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। महाराज हीरा सिंह जी का जन्मदिन मनाया जा रहा है। मुझे बहुत खुशी हो रही है, मुझे क्या, मेरे पूरे परिवार को बहुत खुशी हो रही है कि एक तो या तो उनका परिवार मनाए तो ठीक है, लेकिन यहाँ पे उनकी रियासत के लोग मना रहे हैं उनका जन्मदिन, तो ये बहुत प्राउड मोमेंट है हम सबके लिए। बहुत अच्छा लग रहा है कि इतने सालों बाद भी लोग उन्हें याद कर रहे हैं, उन्हें पूछते हैं, तो मतलब बहुत गर्व की बात है हमारे लिए। और जिस हिसाब से यहाँ संगत आई है, जितने बच्चे आए हैं, वो दिखाता है कि अभी भी उनके लिए कितना रिस्पेक्ट बना हुआ है उनकी रियासत में। तो जो इंसान की अच्छी डीड्स करी हुई होती हैं, it's an example कि मतलब जो इंसान की अच्छी डीड्स करी हुई होती हैं, उससे कैसे लंबे समय तक याद किया जाता है। और
ਪਰਿਵਾਰ ਕੋਈ ਐਸੀ ਚੀਜ਼ ਜਿਹੜੀ ਸਰਕਾਰ ਤੋਂ ਜਾਂ ਸ਼੍ਰੋਮਣੀ ਕਮੇਟੀ ਤੋਂ ਕੋਈ ਹੋਰ ਕੋਈ ਪਰਿਵਾਰ ਦੇ ਜ਼ਿਹਨ 'ਚ ਕੋਈ ਚੀਜ਼ ਆਈ ਹੈ, ਉਹਨਾਂ ਦੀ ਯਾਦ ਨੂੰ ਸਾਂਭਣ ਲਈ ਕੋਈ ਵੀ ਤੁਸੀਂ ਚਾਹੁੰਦੇ ਹੋ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
बस मैं अब नहीं, ये मत पूछिए, क्या पूछ रहे हैं, क्या बोलूँ मैं?
ਜਿਹੜੇ
ਮਾੜਾ ਮਾੜਾ ਖੋਲਿਓ ਮੰਟੀ ਜੀ, ਮੰਟੀ ਜੀ, ਮਾੜਾ ਮਾੜਾ ਖੋਲੋ।
ਇਹ ਵੀ ਮਹਾਰਾਜਾ ਹੀਰਾ ਸਿੰਘ ਦੀ ਦੇਣ ਹੈ।
ਪਿੱਛੇ ਨੂੰ ਹੋਇਓ ਥੋੜਾ। ਸਰ।
ਹਰ ਦਾ ਆਪੋ ਆਪਣਾ ਗਿਆਨ ਹੁੰਦਾ ਹੈ। ਕਈ ਵਾਰੀ ਕੋਈ ਹੋਰ ਜਿਹੜੇ ਅੰਮ੍ਰਿਤਧਾਰੀ ਮਾਤਾ ਬਖਸ਼ ਗੁਰੂ ਗੋਬਿੰਦ ਸਿੰਘ ਸਾਹਿਬ, ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ।
ਅੱਗੇ ਖੜ ਜੀ, ਦੇਖੋ ਭਾਜੀ, ਇੱਧਰ ਦੇਖੋ ਜੀ, ਸਾਹਮਣੇ ਦੇਖੋ ਇੱਧਰ। ਚਾਚਾ ਜੀ, ਸਾਈਡ ਤੇ।
ਜਗੀਰਾਂ।
ਤਰ੍ਹਾਂ ਦੇਖਦੇ ਹੋ, ਦੂਜੀ ਵਾਰੀ ਉਪਰਾਲਾ ਕੀਤਾ ਜਾਂਦਾ।
ਬਿਲਕੁਲ ਜੀ, ਅੱਜ ਸੋਮਵਾਰ 18 ਦਸੰਬਰ ਸੰਨ 2023 ਨਾਭਾ ਦੇ ਰਿਆਸਤੀ ਕਿਲ੍ਹਾ 'ਚ ਮਹਾਰਾਜਾ ਹੀਰਾ ਸਿੰਘ, ਜਿਹੜੇ ਕਿ ਧਰਮੀ ਰਾਜੇ ਸੀਗੇ ਔਰ ਹਰ ਧਰਮ ਦਾ ਸਤਿਕਾਰ ਕਰਦੇ ਸੀ, ਉਹਨਾਂ ਦਾ 180ਵਾਂ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ ਔਰ ਸੰਗਤ ਦੇ ਵਿੱਚ ਭਾਰੀ ਜੋਸ਼ ਸਕੂਲਾਂ ਦੇ ਬੱਚੇ, ਬਜ਼ੁਰਗ, ਸਾਡੀਆਂ ਮਾਤਾਵਾਂ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਔਰ ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਇਹ ਜਿਹੜਾ ਕਿਲ੍ਹਾ, ਰਿਆਸਤੀ ਕਿਲ੍ਹਾ, ਮੇਰਾ ਮਕਸਦ ਹੈ ਜੀ ਕਿ ਇਹਦੀ ਸਾਂਭ ਸੰਭਾਲ ਕੀਤੀ ਜਾਵੇ। ਔਰ ਪੰਜਾਬ ਸਰਕਾਰ, ਸਾਡੇ ਭੈਣ ਜੀ ਸਤਿਕਾਰਯੋਗ ਗੁਰਪ੍ਰੀਤ ਕੌਰ ਮਾਨ ਜੀ, ਸਾਡੀ ਕੈਬਨਿਟ, ਸਭ ਨੂੰ ਮੈਂ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ ਕਿ ਇਹ ਕਿਲ੍ਹਾ ਜਿਹੜਾ ਬਹੁਤ, ਜਿਹੜਾ ਐਂ ਸਮਝ ਲਓ ਕਿ ਨਾਭਾ ਰਿਆਸਤ ਜਿਹੜਾ ਕਿਲ੍ਹਾ ਹੈ, ਇਹਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਔਰ ਸੰਗਤ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ ਮਿਲ ਕੇ ਹੰਭਲਾ ਮਾਰੀਏ। ਇੱਥੇ ਮਹਾਰਾਜਾ ਹੀਰਾ ਸਿੰਘ ਜੀ ਨੂੰ ਯਾਦ ਕਰ ਰਹੇ ਹਾਂ ਔਰ ਨਾਲ ਦੀ ਨਾਲ ਮਹਾਰਾਜਾ ਬ੍ਰਹਮਣ ਸਿੰਘ ਜੀ ਨੂੰ, ਮਹਾਰਾਜਾ ਪ੍ਰਤਾਪ ਸਿੰਘ ਜੀ ਨੂੰ ਤੇ ਉਹਨਾਂ ਦੀ ਪੰਜਵੀਂ ਪੀੜ੍ਹੀ ਜਿਹੜੀ ਹੈ ਰਾਣੀ ਪ੍ਰੀਤੀ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਮੁੱਚੀ ਸੰਗਤ ਦਾ, ਜਿਹੜੀ ਸੰਗਤ ਨੇ ਸਹਿਯੋਗ ਦਿੱਤਾ ਹੈ ਜੀ, ਪਿੰਡਾਂ ਚੋਂ ਸੰਗਤ ਬਹੁਤ ਆ ਰਹੀ ਹੈ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ।
ਇਸ ਤੋਂ ਇਲਾਵਾ ਹੋਰ ਕੌਣ ਕੌਣ ਆ ਰਹੇ ਨੇ?
ਐਮਐਲਏ ਸਾਹਿਬਾਨ ਆ ਰਹੇ ਨੇ ਜੀ, ਹੁਣ ਤੱਕ ਸਾਡੇ ਕੈਬਨਿਟ ਮੰਤਰੀ ਕੇਪੀ ਸਿੰਘ ਜੌੜੇ ਮਾਜਰਾ ਜੀ, ਉਹਨਾਂ ਦਾ ਫੋਨ ਆ ਗਿਆ, ਐਮਐਲਏ ਸਾਹਿਬਾਨ ਦਾ ਫੋਨ ਆ ਗਿਆ, ਬਾਕੀ ਜਿਵੇਂ ਜਿਵੇਂ ਆਈ ਜਾਣਗੇ ਸਾਰੇ।
ਕਿਸ ਤਰ੍ਹਾਂ ਤੋਂ ਪਾਰਟੀਬਾਜ਼ੀ ਤੋਂ ਉੱਠ ਕੇ
ਨਹੀਂ, ਇਹ 'ਚ ਪਾਰਟੀ ਨਹੀਂ ਜੀ, ਇਹ 'ਚ ਜੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੈ ਜੀ।
ਇਹ ਪਾਰਟੀਬਾਜ਼ੀ ਤੋਂ ਉੱਪਰ
ਇਹ ਮਕਸਦ ਇੱਕੋ ਹੀ ਹੈ ਜੀ ਕਿ ਮਹਾਰਾਜਾ ਹੀਰਾ ਸਿੰਘ ਜੀ ਨੂੰ ਯਾਦ ਕੀਤਾ ਜਾਵੇ ਔਰ ਉਹਨਾਂ ਦੀ ਜਿੱਡੀ ਕੰਟਰੀਬਿਊਸ਼ਨ ਆ, ਜਿੱਡਾ ਉਹਨਾਂ ਦਾ ਐਜ਼ ਬਤੌਰ ਮਹਾਰਾਜਾ ਉਹਨਾਂ ਦਾ ਕੱਦ ਹੈ ਕਿ ਉਹਨਾਂ ਦੇ ਮੁਤਾਬਕ ਜਿਸ ਤਰ੍ਹਾਂ ਇਹ ਕਿਲ੍ਹਾ ਬਣਾਇਆ ਗਿਆ ਸੀ, ਜਿਸ ਤਰ੍ਹਾਂ ਉਹਨਾਂ ਦੀ ਰਿਆਸਤ ਸੀਗੀ, ਉਸ ਤਰੀਕੇ ਨਾਲ ਲੋਕਾਂ ਨੂੰ ਲਾਮਬੰਦ ਕੀਤਾ ਜਾਵੇ। ਕਿਉਂਕਿ ਛੋਟੀ ਕਾਸ਼ੀ ਨਾਲ ਵੀ ਜਾਣਿਆ ਜਾਂਦਾ ਨਾਭਾ। ਛੋਟੀ ਕਾਸ਼ੀ ਯਾਨੀ ਕਿ ਹਰ ਧਰਮ ਦਾ ਸਤਿਕਾਰ, ਦਿੱਲੀ ਤੇ ਲਾਹੌਰ ਦਾ ਸੈਂਟਰ ਨਾਭਾ। ਔਰ ਇਹਨੂੰ ਅਣਗੌਲਿਆ ਕੀਤਾ ਗਿਆ। ਮੈਨੂੰ ਦੁੱਖ ਹੈ ਇਸ ਗੱਲ ਦਾ, ਪਰ ਹੁਣ ਮੈਂ ਪੰਜਾਬ ਸਰਕਾਰ ਬਤੌਰ ਐਮਐਲਏ, ਕੇਂਦਰ ਸਰਕਾਰ, ਸੈਂਟਰ ਗਵਰਨਮੈਂਟ ਨਾਲ ਵੀ ਗੱਲ ਕਰਕੇ ਇਹਦੀ ਸਾਂਭ ਸੰਭਾਲ ਦਾ ਵੱਡਾ ਉਪਰਾਲਾ।
ਜਿੰਨਾ ਡਿਵੈਲਪ ਹੋਇਆ ਸੀ, ਹੋਣਾ ਚਾਹੀਦਾ ਸੀ, ਉਨਾ ਹੋਇਆ ਨਹੀਂ। ਕੀ ਲੱਗਦਾ ਵੀ ਹੋਣਾ ਚਾਹੀਦਾ ਸੀ?
ਪਿਛਲੀਆਂ ਸਰਕਾਰਾਂ ਦੇ ਵਿੱਚ ਨਾ ਜਿਹੜੇ ਐਕਚੁਅਲੀ ਲੋਕ ਚੁਣੇ ਗਏ ਜੀ, ਉਹਨਾਂ ਦੇ ਵਿੱਚ will power ਨਹੀਂ ਸੀਗੀ, ਨਾ ਐਡੀ ਕੋਈ ਪੋਲੀਟੀਕਲੀ ਐਡਾ ਆਈਕਿਊ ਸੀਗਾ ਕਿ ਕੁਛ ਨਾ ਕੁਛ ਸੋਚਦੇ ਇਹਦੇ ਬਾਰੇ। ਤੇ ਹੁਣ ਇਹ ਤਾਂ ਉਹੀ ਦੱਸ ਸਕਦੇ ਆ ਜੀ। ਮੈਨੂੰ ਤਾਂ ਜੋ ਹੁਣ ਸੇਵਾ ਬਖਸ਼ੀ ਹੈ ਸੰਗਤ ਨੇ, ਤੇ ਮੈਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਉਪਰਾਲਾ ਕਰ ਰਿਹਾ।
ਡਿਵਾਈਨ ਐਂਜਲ ਚੈਰੀਟੇਬਲ ਵੱਲੋਂ ਹਮੇਸ਼ਾ ਹੀ ਨਾਭੇ ਦੇ ਵਿੱਚ ਸੇਵਾ ਦੇ ਕੰਮ ਕੀਤੇ ਜਾਂਦੇ ਨੇ, ਭਾਵੇਂ ਉਹ ਅੱਖਾਂ ਦਾ ਕੈਂਪ ਹੋਵੇ, ਭਾਵੇਂ ਕਿਸੇ ਨੂੰ ਕੱਪੜੇ ਦੇਣੇ ਹੋਣ, ਭਾਵੇਂ ਕੁਛ ਵੀ ਗਰੀਬਾਂ ਨੂੰ, ਹਰ ਤਰ੍ਹਾਂ ਦੇ ਤੁਸੀਂ ਪੋਸਟਰ 'ਚ ਦੇਖ ਸਕਦੇ ਹੋ। ਆਮ ਤੌਰ 'ਤੇ ਤੁਸੀਂ ਇਹਨਾਂ ਦੀਆਂ ਖਬਰਾਂ ਦੇਖਦੇ ਰਹਿੰਦੇ ਹੋ। ਨਾਭੇ ਦੇ ਵਿੱਚ ਇੱਕ ਜੇ ਸਮਾਜ ਸੇਵਕ ਇਸ ਟਾਈਮ ਉਤਰੇ ਨੇ ਤਾਂ ਡਿਵਾਈਨ ਐਂਜਲ ਚੈਰੀਟੇਬਲ ਪ੍ਰੋਫੈਸਰ ਰਵਿੰਦਰ ਸਿੰਘ ਵੀਰ ਜੀ। ਤੁਸੀਂ ਦੇਖ ਸਕਦੇ ਹੋ ਹਰ ਸੰਸਥਾ ਨਾਲ ਕੁਛ ਨਾ ਕੁਛ ਹਰ ਜਗ੍ਹਾ ਤੇ ਇਹਨਾਂ ਦਾ ਯੋਗਦਾਨ ਹੈ। ਭਾਵੇਂ ਤੁਸੀਂ ਦੇਖ ਸਕਦੇ ਹੋ ਵੱਖਰਾ ਵੱਖਰਾ ਹਰ ਸੰਸਥਾ 'ਚ, ਹਰ ਸਕੂਲ 'ਚ ਕਿਤੇ ਨਾ ਕਿਤੇ ਇਹਨਾਂ ਦਾ ਯੋਗਦਾਨ ਹੈ। ਤੁਸੀਂ ਖਾਣਾ ਖਵਾਉਂਦੇ ਵੀ ਨਜ਼ਰ ਆਏ ਨੇ, ਬੱਚਿਆਂ ਦਾ ਆਪਣਾ ਜਨਮ ਦਿਨ ਮਨਾਉਂਦੇ ਨਜ਼ਰ ਆਏ ਨੇ ਬੱਚਿਆਂ ਨਾਲ, ਝੁੱਗੀ ਝੋਪੜੀਆਂ ਦੇ ਬੱਚਿਆਂ ਨਾਲ ਜਨਮ ਦਿਨ ਮਨਾਉਂਦੇ ਨਜ਼ਰ ਆਏ ਚਿਲਡਰਨ ਡੇ 'ਤੇ। ਜਾਂ ਤੁਸੀਂ ਇਹ ਦੇਖੋ ਹਰ ਜਗ੍ਹਾ 'ਤੇ ਮਤਲਬ ਪ੍ਰੋਫੈਸਰ ਰਵਿੰਦਰ ਸਿੰਘ ਵੀਰ ਜੀ ਨੂੰ ਤੁਸੀਂ ਨਾਭੇ 'ਚ ਦੇਖ ਸਕਦੇ ਹੋ।
ਤੇ ਅੱਜ ਇਹ
ਮੇਰੇ ਤੋਂ ਲੈ ਲਿਓ ਫੋਟੋ। ਦੇਖੋ ਭਾਜੀ, ਇੱਧਰ ਦੇਖੋ ਜੀ।
ਹਾਂਜੀ, ਪਿੱਛੇ ਹੋ ਕੇ, ਪਿੱਛੇ ਹੋ ਕੇ, ਪਿੱਛੇ ਹੋ ਕੇ।
ਸਰ, ਇੱਧਰ ਜੀ।
ਮੇਰੇ ਕੈਮਰਾ ਇੱਧਰ ਹੈ ਜੀ। ਹਾਂਜੀ ਭਾਜੀ, ਸਾਹਮਣੇ ਦੇਖੋ ਇੱਧਰ।
ਭਾਜੀ, ਮੰਗੋ ਭਾਜੀ।
ਹਾਂਜੀ, ਵੇਟ, ਠੀਕ ਹੈ।
ਸਾਡੇ ਨਾਲ ਪ੍ਰੋਫੈਸਰ ਰਵਿੰਦਰ ਸਿੰਘ ਵੀਰ ਜੀ ਜੁੜ ਚੁੱਕੇ ਨੇ, ਜੋ ਕਿ ਨਾਭੇ ਦੇ ਇੱਕ ਮਸ਼ਹੂਰ ਸੇਵਾਦਾਰ ਨੇ ਅੱਜ ਦੇ ਟਾਈਮ 'ਚ। ਹਾਂਜੀ ਵੀਰ ਜੀ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਸਰ।
ਥੋੜ੍ਹਾ ਉੱਚੀ ਬੋਲਿਓ। ਤੇ ਕਿਸ ਤਰ੍ਹਾਂ ਅੱਜ ਤੁਸੀਂ ਇੱਕ ਗਿਫਟ ਦਿੱਤਾ ਹੈ ਡਿਵਾਈਨ ਐਂਜਲ ਚੈਰੀਟੇਬਲ ਵੱਲੋਂ, PCR motorcycle ਜਿਹਨੂੰ ਕਹਿ ਦਿੰਦੇ ਆ, ਤੇ ਉਹ TVS company ਦਾ, ਇਹ ਕਿਸ ਤਰ੍ਹਾਂ ਸੋਚਿਆ ਤੁਸੀਂ?
ਜੀ, ਇਹ ਸਾਡੀ ਕੋਈ ਸੋਚ ਨਹੀਂ ਹੈ। ਇਹ ਸਾਰੀ ਸੋਚ ਦਾ ਸਿਹਰਾ ਜਿਹੜਾ, ਇਹ ਸਾਡੇ MLA ਸਾਹਿਬ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਦਾ ਹੈ।
ਠੀਕ ਹੈ ਜੀ।
ਅੱਜ ਦਾ ਇੱਕ ਪਵਿੱਤਰ ਦਿਹਾੜਾ ਹੈ, ਨਾਭੇ ਰਿਆਸਤ ਦੇ ਧਰਮੀ ਰਾਜੇ ਮਹਾਰਾਜਾ ਹੀਰਾ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਜੋ ਸੋਚ ਹੈ, ਉਹ ਵੀ ਸਾਡੇ MLA ਸਾਹਿਬ ਦੀ ਹੈ। ਤੇ MLA ਸਾਹਿਬ, ਜਿਵੇਂ ਕਿ ਬਹੁਤ ਸੁਣਨ ਦੇ ਵਿੱਚ ਆ ਰਹੀਆਂ ਸੀ, ਕੰਪਲੇਂਟਸ ਆ ਰਹੀਆਂ ਸੀ ਕਿ ਨਾਭੇ ਦੇ ਵਿੱਚ ਚੋਰੀਆਂ ਦੀਆਂ ਵਾਰਦਾਤਾਂ ਬਹੁਤ ਵੱਧ ਰਹੀਆਂ ਨੇ, ਤਾਂ ਉਹਨਾਂ ਨੂੰ ਦੇਖ ਰੇਖ ਕਰਦੇ ਸਰ ਦੀ ਇੱਕ ਸੋਚ ਸੀ ਕਿ ਕਿਉਂ ਨਾ ਆਪਾਂ ਜੋ PCR wing ਦੀ ਸਥਾਪਨਾ ਕੀਤੀ ਜਾਵੇ ਤੇ ਉਹਨਾਂ ਨੂੰ ਕੁਝ ਕੀਤਾ ਜਾਵੇ।
PCR wing ਪਹਿਲਾਂ ਹੈ ਨਹੀਂ ਨਾਭੇ ਦੇ ਵਿੱਚ?
ਦੇਖੋ, ਇਸ ਦੀ ਨੌਲੇਜ ਸਾਨੂੰ ਪ੍ਰੋਪਰ ਵੇ ਦੇ ਨਾਲ ਨਹੀਂ ਹੈ।
ਠੀਕ ਹੈ।
ਉਹ ਸਾਰੀ ਨੌਲੇਜ ਉਹ ਪੁਲਿਸ ਪ੍ਰਸ਼ਾਸਨ ਉਹੀ ਹੈ, ਪਰ ਸਾਡੀ ਸੋਚ ਹੈ ਕਿ ਅਸੀਂ ਪੁਲਿਸ ਦੇ ਨਾਲ ਕੁਝ ਇਹੋ ਜਿਹਾ ਚੀਜ਼ ਕਰ ਸਕੇ, ਬਾਅਦ ਦੇ ਵਿੱਚ ਉਹ ਕੁਝ ਕਹਿ ਨਾ ਸਕਣ।
ਠੀਕ ਹੈ, ਇਸ ਲਈ ਤੁਸੀਂ ਮੋਟਰਸਾਈਕਲ ਗਿਫਟ ਕੀਤਾ ਹੈ PCR ਦੇ। ਠੀਕ ਹੈ, ਵੀ MLA ਸਾਹਿਬ ਨੇ ਕਿਹਾ ਵੀ ਇਹ ਵਿੰਗ ਚਲਾਇਆ ਜਾਵੇ ਨਾਭੇ 'ਚ।
ਜੀ, ਜੀ, ਜੀ।
ਮੁਹਿੰਮ ਚਲਾਇਆ। ਤੁਸੀਂ ਦੇਖ ਸਕਦੇ ਹੋ ਵੀ ਪ੍ਰੋਫੈਸਰ ਰਵਿੰਦਰ ਸਿੰਘ ਵੀਰ ਜੀ ਵੱਲੋਂ ਚੈਰੀਟੇਬਲ ਡਿਵਾਈਨ 'ਚ ਇਹ ਮੋਟਰਸਾਈਕਲ ਗਿਫਟ ਕੀਤਾ ਗਿਆ। ਤੇ ਸਾਡੇ ਨਾਲ ਰਾਮਕ੍ਰਿਸ਼ਨ ਭੱਲਾ ਜੀ ਵੀ ਨੇ, ਗੁਲਾਬ ਮਾਨ ਜੀ ਵੀ ਨੇ।
ਹਾਂਜੀ ਸਰ।
ਨਾਭਾ ਰਿਆਸਤ ਦੇ ਮਹਾਰਾਜਾ ਹੀਰਾ ਸਿੰਘ ਜੀ ਦਾ ਜਿਹੜਾ ਅੱਜ 180ਵਾਂ ਜਨਮ ਦਿਹਾੜਾ ਇੱਥੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਤੇ ਇਸ ਮੌਕੇ ਤੇ ਮੈਂ ਸਮੁੱਚੇ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਮਹਾਰਾਜਾ ਹੀਰਾ ਸਿੰਘ ਜੀ ਇੱਕ ਸੱਚ ਦੇ ਮਾਰਗ ਤੇ ਚੱਲਣ ਵਾਲੇ ਇਨਸਾਨ ਸਨ ਤੇ ਧਰਮੀ ਰਾਜੇ ਸਨ, ਤੇ ਜਿਨ੍ਹਾਂ ਨੇ ਹਮੇਸ਼ਾ ਜਿਹੜਾ ਆਪਣਾ ਰਾਜ ਸੀਗਾ ਵਧੀਆ ਕਰਿਆ ਤੇ ਜਿਨ੍ਹਾਂ ਦੇ ਰਾਜ ਤੋਂ ਲੋਕ ਹਮੇਸ਼ਾ ਖੁਸ਼ ਰਹੇ ਨੇ। ਤੇ ਮੈਂ ਇਸ ਮੌਕੇ ਤੇ ਦੁਬਾਰਾ ਫੇਰ ਸਮੁੱਚੇ ਪੰਜਾਬ ਵਾਸੀਆਂ ਨੂੰ ਤੇ ਨਾਭਾ ਰਿਆਸਤ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਇਹ ਦੇਖੋ, ਬਹੁਤ ਵਧੀਆ ਉਪਰਾਲਾ ਤੇ ਸਾਨੂੰ ਇਹੋ ਜਿਹੇ ਜਿਹੜੇ ਸਮਾਗਮ ਤੇ ਪਹਿਲੀਆਂ ਸਰਕਾਰਾਂ ਨੂੰ ਮਨਾਉਣ ਦੀ ਲੋੜ ਸੀ।
ਮਹਾਰਾਜਾ ਹੀਰਾ ਸਿੰਘ ਜੀ ਦਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੋ ਅੱਜ ਮਹਾਰਾਜਾ ਹੀਰਾ ਸਿੰਘ ਦੇ 180ਵੇਂ ਜਨਮ ਦਿਹਾੜੇ ਨਾਭੇ ਦੇ ਵਿੱਚ ਮਨਾਇਆ ਜਾ ਰਿਹਾ ਹੈ, ਮੈਂ ਸਰਦਾਰ ਗੁਰਦੇਵ ਸਿੰਘ ਦੇਵ ਮਾਨ MLA ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜੋ ਪਹਿਲਾਂ ਦੇ ਸਮੇਂ ਦੇ ਵਿੱਚ ਕੁਝ ਗੈਪ ਪੈ ਗਿਆ ਸੀਗਾ। ਇਹਨਾਂ ਨੇ ਲਗਾਤਾਰ ਲਗਾਤਾਰ 3 ਸਾਲਾਂ ਤੋਂ ਜਨਮ ਦਿਨ ਮਨਾ ਰਹੇ ਆ। ਸਾਰੇ ਹੁੰਮ ਹੁਮਾ ਕੇ ਦੇਖੋ ਪਹੁੰਚ ਰਹੇ ਨੇ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੋਂ ਤੱਕ। ਤੇ ਨਾਭਾ ਹੀਰਾ ਸਿੰਘ ਨਗਰੀ ਹੈ ਜੋ ਹੈ ਤੇ ਸ਼ਹਿਰ ਦੀ, ਇਹਦੇ ਵਿੱਚ ਵਿਕਾਸ ਲਈ ਬਹੁਤ ਵਧੀਆ ਨਵੇਂ ਤੋਂ ਨਵੇਂ ਉਪਰਾਲੇ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਵੱਲੋਂ ਕੀਤੇ ਜਾ ਰਹੇ ਨੇ। ਮੈਂ ਸਾਰੇ ਸ਼ਹਿਰ ਨੂੰ ਵਧਾਈ ਦੇ ਪਾਤਰ ਦਿੰਦਾ ਵੀ ਸਾਰੇ ਹੁੰਮ ਹੁਮਾ ਕੇ ਇੱਥੇ ਪ੍ਰੋਗਰਾਮ ਤੇ ਜੋ ਇੱਥੇ ਅੱਜ ਪਹੁੰਚ ਰਹੇ ਨੇ। ਲੰਗਰ ਵੀ ਆ, ਸੁਵਿਧਾ ਪੂਰੀ, ਟੈਂਟ ਲਾ ਕੇ ਦੇਖੋ ਪੂਰਾ ਸੋਹਣਾ ਇੱਥੇ ਪੰਡਾਲ ਬਣਾਇਆ ਗਿਆ। ਤੇ ਮੈਂ ਸਾਰੇ ਨਾਭਾ ਨਿਵਾਸੀਆਂ ਨੂੰ ਵਧਾਈ ਦਿੰਦਾ ਹੈ ਮਹਾਰਾਜਾ ਹੀਰਾ ਸਿੰਘ ਦੇ ਵਾਸਤੇ। ਕੌਂਸਲਰ ਰੋਜੀ ਨਾਗਪਾਲ, ਵਾਰਡ ਨੰਬਰ 3 ਤੋਂ ਤੇ ਸਮੂਹ ਸੇਵਾ ਮੇਰੀ ਸੰਗਤ।
ਮਹਾਨ 180ਵੇਂ ਜਨਮ।